ਲੋਕ ਸਭਾ ਦੇ ਨਤੀਜਿਆਂ ਦੀ ਨਮੋਸ਼ੀ ਤੋਂ ਬਾਅਦ ਹੁਣ Aam Aadmi Party ਅਗਲੀਆਂ ਹੋਣ ਵਾਲੀਆਂ ਜ਼ਿਮਨੀ ਚੋਣਾਂ, ਪੰਚਾਇਤ ਚੋਣਾਂ ਅਤੇ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਸੰਬੰਧ ਦੇ ਵਿੱਚ ਕਮਰ ਕੱਸਦੀ ਹੋਈ ਨਜ਼ਰ ਆ ਰਹੀ ਹੈ ਅਤੇ ਤਿਆਰੀ ਹੁਣ ਤੋਂ ਹੀ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ Bhagwant Maan ਹੁਣ ਖੁਦ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਅਤੇ ਖੁਦ ਚੈਕਿੰਗ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਨਾਲ ਹੀ ਨਾਲ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਸੰਬੰਧੀ ਨਵੀਂ ਰਣਨੀਤੀ ਬਣਾਈ ਗਈ ਹੈ। ਨਵੀਂ ਰਣਨੀਤੀ ਦੇ ਤਹਿਤ ਹੀ ਹੁਣ ਵਿਧਾਇਕਾਂ ਨੂੰ ਅਤੇ ਅਹੁਦੇਦਾਰਾਂ ਨੂੰ ਨਵੇਂ ਦਿਸ਼ਾ ਨਿਰਦੇਸ਼ ਵੀ ਦੇ ਦਿੱਤੇ ਗਏ ਨੇ। ਦੱਸ ਦਈਏ ਕਿ ਲੋਕ ਸਭਾ ਚੋਣਾਂ 'ਚ Aam Aadmi Party ਦੇ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਮੁੱਖ ਮੰਤਰੀ Bhagwant Maan ਨੇ ਕੁਝ ਹੀ ਮਹੀਨਿਆਂ 'ਚ ਹੋਣ ਵਾਲੀਆਂ ਨਗਰ ਨਿਗਮ, ਪੰਚਾਇਤ ਚੋਣਾਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਹੁਣੇ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਥੇ Bhagwant Maan ਤੇਰਾਂ ਜ਼ੀਰੋ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ, ਉੱਥੇ ਹੀ ਪਾਰਟੀ ਸਿਰਫ ਔਰ ਸਿਰਫ ਤਿੰਨ ਸੀਟਾਂ ਦੇ ਉੱਪਰ ਸਿਮਟ ਕੇ ਰਹਿ ਗਈ ਸੀ, ਜਿਸ ਤੋਂ ਬਾਅਦ ਹੁਣ ਅਗਲੀਆਂ ਚੋਣਾਂ ਦੇ ਲਈ ਹੁਣ ਤੋਂ ਹੀ Aam Aadmi Party ਤਿਆਰੀਆਂ ਕਰਦੀ ਸ਼ੁਰੂ ਨਜ਼ਰ ਆ ਰਹੀ ਤਿਆਰੀਆਂ ਕਰਦੀ ਸ਼ੁਰੂ ਦਿਖਾਈ ਦੇ ਰਹੀ ਹੈ ਅਤੇ ਉਸ ਦੀ ਕਮਾਂਡ ਹੁਣ ਖੁਦ Bhagwant Maan ਆਪਣੇ ਹੱਥਾਂ ਦੇ ਵਿੱਚ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਇਸੇ ਲੜੀ ਤਹਿਤ ਮੁੱਖ ਮੰਤਰੀ Bhagwant Maan ਵੱਲੋਂ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਆਪਣੇ ਹਲਕੇ ਵਿੱਚ ਹਫ਼ਤੇ 'ਚ ਦੋ ਵਾਰ sarkar aapke dwar ਕੈਂਪ ਲਗਾਉਣ ਦੇ ਹੁਕਮ ਦਿੱਤੇ ਹਨ, ਜਿਸ 'ਚ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਮੌਕੇ ਤੇ ਹੱਲ ਕੀਤਾ ਜਾਵੇਗਾ। ਇਹੀ ਨਹੀਂ, ਉਹਨਾਂ ਨੇ ਸਾਫ਼ ਕਿਹਾ ਕਿ ਉਹ ਖੁਦ ਕਿਸੇ ਵੀ ਸਮੇਂ ਕਿਸੇ ਜ਼ਿਲ੍ਹੇ ਦੇ ਕੈਂਪ 'ਚ ਅਚਾਨਕ ਚੈਕਿੰਗ ਲਈ ਆ ਸਕਦੇ ਨੇ। ਪਰ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ, ਕਿਉਂਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੌਰਾਨ ਵੀ Bhagwant Maan ਵੱਲੋਂ ਆਮ ਲੋਕਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਪੰਚਾਇਤ, ਮਾਫ ਕਰਨਾ, ਜੋ ਸਰਕਾਰ ਆ ਉਹ ਪਿੰਡਾਂ ਤੋਂ ਚੱਲੇਗੀ, ਅਫਸਰ ਪਿੰਡਾਂ ਦੇ ਵਿੱਚ ਆਉਣਗੇ। ਇੱਕ ਵਾਰ ਫਿਰ ਤੋਂ ਉਸੇ ਗੱਲ ਨੂੰ ਦੁਹਰਾਉਂਦੇ ਹੋਏ Bhagwant Maan ਸਾਹਮਣੇ ਆਏ ਨੇ ਤੇ ਕਹਿ ਰਹੇ ਨੇ ਕਿ sarkar aapke dwar ਕੈਂਪ ਲਗਾਈਏ, ਜਿੱਥੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ। ਤੇ ਉੱਥੇ ਨਾਲ ਇਹ ਕਹਿੰਦੇ ਨਜ਼ਰ ਆਏ ਨੇ ਕਿ ਇਹਨਾਂ ਚੈੱਕ ਇਹਨਾਂ ਕੈਂਪਾਂ ਦੀ ਉਹ ਕਿਸੇ ਸਮੇਂ ਵੀ ਚੈਕਿੰਗ ਵੀ ਕਰ ਸਕਦੇ ਨੇ। ਮੁੱਖ ਮੰਤਰੀ Bhagwant Maan ਹੁਣ ਹਰ ਜ਼ਿਲ੍ਹੇ 'ਚ ਸੀਐਮ ਆਫਿਸ ਬਣਾਉਣ ਦੀ ਯੋਜਨਾ ਤੇ ਵੀ ਕੰਮ ਕਰ ਰਹੇ ਨੇ, ਜਿੱਥੇ ਮੁੱਖ ਮੰਤਰੀ ਦਫ਼ਤਰ ਤੋਂ ਇੱਕ ਸੀਨੀਅਰ ਆਈਏਐਸ, ਆਈਪੀਐਸ, ਪੀਸੀਐਸ ਅਧਿਕਾਰੀ ਮੌਜੂਦ ਰਹਿ ਕੇ ਪਾਰਟੀ ਵਲੰਟੀਅਰਾਂ ਵੱਲੋਂ ਲਿਆਂਦੇ ਜਾਣ ਵਾਲੇ ਜਨਤਾ ਦੇ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣਗੇ। ਪਤਾ ਲੱਗਾ ਕਿ ਉਕਤ ਯੋਜਨਾ ਇਸ ਲਈ ਤਿਆਰ ਕੀਤੀ ਜਾ ਰਹੀ ਹੈ ਕਿਉਂਕਿ ਆਮ ਚੋਣਾਂ 'ਚ ਆਪ ਦੇ ਨਿਰਾਸ਼ਾਜਨਕ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਲੋਕ ਸਭਾ ਹਲਕਾ ਵਾਰ ਮੀਟਿੰਗਾਂ ਲੈ ਰਹੇ ਮੁੱਖ ਮੰਤਰੀ Bhagwant Maan ਦੇ ਧਿਆਨ 'ਚ ਪਾਰਟੀ ਦੇ ਵਲੰਟੀਅਰ ਨੇ ਇਹ ਗੱਲ ਲਿਆਂਦੀ ਸੀ ਕਿ ਸਰਕਾਰੀ ਦਫ਼ਤਰਾਂ 'ਚ ਉਹਨਾਂ ਦੇ ਕੰਮ ਨਹੀਂ ਹੁੰਦੇ ਅਤੇ ਨਾ ਹੀ ਅਧਿਕਾਰੀ ਉਹਨਾਂ ਦੀ ਸੁਣਵਾਈ ਕਰਦੇ ਹਨ, ਜਿਸ ਦੀ ਵਜ੍ਹਾ ਕਾਰਨ ਉਹਨਾਂ ਦਾ ਸੰਪਰਕ ਲੋਕਾਂ ਤੋਂ ਟੁੱਟਦਾ ਜਾ ਰਿਹਾ ਹੈ। ਪਾਰਟੀ ਵੱਲੋਂ ਸਰਕਾਰ ਦੇ ਵੱਖ-ਵੱਖ ਅਹੁਦਿਆਂ ਤੇ ਤੈਨਾਤ ਕੀਤੇ ਗਏ ਵਲੰਟੀਅਰਾਂ ਵੱਲੋਂ ਵੀ ਉਕਤ ਮੁੱਦਾ ਬਾਰ-ਬਾਰ ਚੁੱਕੇ ਜਾਣ ਤੋਂ ਬਾਅਦ ਮੁੱਖ ਮੰਤਰੀ ਨੇ ਜ਼ਿਲ੍ਹਾ ਪੱਧਰ ਤੇ ਸੀਐਮ ਆਫਿਸ ਬਣਾਉਣ ਦਾ ਫਾਰਮੂਲਾ ਵਰਤਿਆ ਹੈ ਤਾਂ ਕਿ ਜਨਤਾ ਨਾਲ ਜੁੜੇ ਕਾਰਜ ਪਹਿਲ ਦੇ ਆਧਾਰ ਤੇ ਹੋ ਸਕਣ। ਹੁਣ ਭਾਵੇਂ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ, ਹੁਣ ਤੋਂ ਹੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਨਵੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ। ਖੁਦ ਪੂਰੀ ਦੀ ਪੂਰੀ ਕਮਾਂਡ ਮੁੱਖ ਮੰਤਰੀ ਆਪਣੇ ਹੱਥ ਵਿੱਚ ਲੈਂਦੇ ਨਜ਼ਰ ਆਏ ਨੇ, ਜਿੱਥੇ ਉਹਨਾਂ ਦੇ ਵੱਲੋਂ ਕੈਂਪ ਲਗਾਏ ਜਾ ਰਹੇ ਨੇ ਕਿ ਸਰਕਾਰ ਆਪ ਦੇ ਦੁਆਰ, ਉੱਥੇ ਹੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਸੀਐਮ ਆਫਿਸ ਬਣਾਉਣ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਤੇ ਇਸ ਦੀਆਂ ਤਿਆਰੀਆਂ ਵੀ ਸ਼ੁਰੂ ਕਰਨ ਦੀ ਗੱਲ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈ। ਲੇਕਿਨ ਦੂਸਰੇ ਪਾਸੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਵੇਲੇ ਵੀ ਇਸ ਤਰ੍ਹਾਂ ਦੇ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਸੀ ਕਿ ਜੋ ਸਰਕਾਰ ਹੈ, ਸਰਕਾਰ ਸੱਤਾ ਵਿੱਚ ਆਮ ਆਦਮੀ ਪਾਰਟੀ ਦੀ ਆਉਂਦੀ ਹੈ ਤਾਂ ਪਿੰਡਾਂ ਤੋਂ ਚੱਲੇਗੀ। ਈਵਨ ਕਿ ਸਰਕਾਰ ਬਣਨ ਤੋਂ ਬਾਅਦ ਵੀ ਲਗਾਤਾਰ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਸੀ ਕਿ ਹਰ ਇੱਕ ਪਿੰਡ ਦੇ ਵਿੱਚ ਅਫਸਰ ਅਧਿਕਾਰੀ ਚੰਡੀਗੜ੍ਹ ਤੋਂ ਪਹੁੰਚਣਗੇ, ਆਮ ਲੋਕਾਂ ਨੂੰ ਆਪਣੇ ਕੰਮਾਂ ਦੇ ਨਿਪਟਾਰੇ ਦੇ ਲਈ, ਆਪਣੀ ਮੁਸ਼ਕਲਾਂ ਦੇ ਨਿਪਟਾਰੇ ਦੇ ਲਈ ਚੰਡੀਗੜ੍ਹ ਨਹੀਂ ਆਉਣਾ ਪਏਗਾ। ਲੇਕਿਨ ਬਾਵਜੂਦ ਇਸ ਦੇ ਟਸ ਤੋਂ ਮਸ ਪ੍ਰਸ਼ਾਸਨ ਹੁੰਦਾ ਨਹੀਂ ਆਇਆ। ਦੂਸਰੇ ਪਾਸੇ ਲਗਾਤਾਰ ਚਰਚਾਵਾਂ ਇਹ ਵੀ ਸੀ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਛੱਡੋ, ਵਲੰਟੀਅਰਾਂ ਨੂੰ ਛੱਡੋ, ਜਿਹੜੇ ਵਿਧਾਇਕ ਨੇ ਉਹਨਾਂ ਦੇ ਵੀ ਕਹੇ ਕੰਮ ਕਰਦੇ ਦਿਖਾਈ ਨਹੀਂ ਦਿੱਤੇ। ਇਹ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਨੇ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਵਿਧਾਇਕ ਪਹੁੰਚ ਰਹੇ ਸੀ ਕਿ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਹੁਣ ਜਦੋਂ ਪਾਰਟੀ ਨੂੰ ਦੋ ਮਾਫ ਕਰਨਾ ਪਾਰਟੀ ਨੂੰ ਲੋਕ ਸਭਾ ਦੇ ਇਹਨਾਂ ਨਤੀਜਿਆਂ ਦੇ ਵਿੱਚ ਕਰਾਰੀ ਸ਼ਿਕਸਤ ਮਿਲੀ ਹੈ, ਉਹਨਾਂ ਦੇ ਮਨ ਮੁਤਾਬਕ ਨਤੀਜੇ ਨਹੀਂ ਆਏ, ਤੇਰਾਂ ਜ਼ੀਰੋ ਦੀ ਹਾਮੀ ਭਰੀ ਗਈ ਸੀ। ਲਗਾਤਾਰ Bhagwant Maan ਆਪਣੇ ਹਰ ਇੱਕ ਰੋਡ ਸ਼ੋਅ ਦੇ ਵਿੱਚ ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਦੇਖੋ ਮੈਨੂੰ ਕਿੰਨਾ ਪਿਆਰ ਮਿਲ ਰਿਹਾ ਹੈ, ਲੋਕ ਮੈਨੂੰ ਕਿੰਨਾ ਪਿਆਰ ਕਰ ਰਹੇ ਨੇ, ਸਰਕਾਰ ਦੀਆਂ ਨੀਤੀਆਂ ਦੇ ਉੱਪਰ ਮੋਹਰ ਲਗਾ ਰਹੇ ਨੇ, ਫੁੱਲਾਂ ਦੇ ਨਾਲ ਮੇਰੀ ਪੱਗ ਭਰ ਦਿੰਦੇ ਨੇ, ਕੁਆਂਟਲਾਂ ਦੇ ਹਿਸਾਬ ਨਾਲ ਫੁੱਲ ਉਹਨਾਂ ਦੀ ਗੱਡੀਆਂ ਉੱਪਰ ਡਿੱਗਦੇ ਨੇ, ਇਹ ਕਹਿੰਦੇ ਹੋਏ ਨਜ਼ਰ ਆਏ ਸੀ। ਲੇਕਿਨ ਜਦੋਂ ਰਿਜ਼ਲਟ ਆਇਆ ਤਾਂ ਚਾਰ ਜੂਨ ਨੂੰ ਰਿਜ਼ਲਟ ਤੋਂ ਬਾਅਦ ਜਿੱਥੇ ਆਮ ਲੋਕਾਂ ਨੂੰ ਝਟਕਾ ਲੱਗਿਆ, ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਇੱਕ ਝਟਕਾ ਲੱਗਿਆ ਸੀ, ਕਿਉਂਕਿ ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ, ਜਿੱਥੋਂ ਕਿ ਕਾਂਗਰਸ ਵੱਲੋਂ ਇਹ ਇਲਜ਼ਾਮ ਵੀ ਲਗਾਏ ਜਾ ਰਹੇ ਸੀ ਕਿ ਮਸ਼ੀਨਰੀ ਦਾ ਦੁਰਉਪਯੋਗ ਹੋ ਰਿਹਾ, ਉਸ ਦੇ ਬਾਵਜੂਦ ਤੇਰਾਂ ਦੇ ਵਿੱਚੋਂ ਸਿਰਫ ਔਰ ਸਿਰਫ ਤਿੰਨ ਸੀਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੀ ਸੀ, ਜਦੋਂ ਕਿ ਸੱਤ ਸੀਟਾਂ ਦੇ ਉੱਪਰ ਕਾਂਗਰਸ ਨੇ ਫਤਿਹ ਦਰਜ ਕੀਤੀ ਸੀ, ਇੱਕ ਅਕਾਲੀ ਦਲ ਦੇ ਖਾਤੇ ਗਈ ਸੀ, ਜਦੋਂ ਕਿ ਦੋ ਸੀਟਾਂ ਦੇ ਉੱਪਰ ਸਾਰੀਆਂ ਪਾਰਟੀਆਂ ਨੂੰ ਲਤਾੜਦੇ ਹੋਏ ਜਿਹੜੇ ਆਜ਼ਾਦ ਉਮੀਦਵਾਰ ਨੇ, ਲੋਕਾਂ ਦੇ ਵੱਲੋਂ ਇਹਨਾਂ ਆਜ਼ਾਦ ਉਮੀਦਵਾਰਾਂ ਨੂੰ ਫਤਵਾ ਹੀ ਨਹੀਂ ਦਿੱਤਾ ਗਿਆ, ਸਗੋਂ ਵੱਡੇ ਮਾਰਜਨ ਦੇ ਨਾਲ ਇਹਨਾਂ ਆਜ਼ਾਦ ਉਮੀਦਵਾਰਾਂ ਨੂੰ ਲੋਕਾਂ ਦੇ ਵੱਲੋਂ ਜਿਤਾ ਦਿੱਤਾ ਗਿਆ। ਜਿਸ ਤੋਂ ਬਾਅਦ ਸੱਤਾ ਦੇ ਵਿੱਚ ਚੱਲ ਰਹੀ Aam Aadmi Party ਦੇ ਵੱਲੋਂ ਐਕਸ਼ਨ ਦੇ ਵਿੱਚ ਆਉਂਦੇ ਹੋਏ ਤੁਰੰਤ ਮੁੱਖ ਮੰਤਰੀ Bhagwant Maan ਜੀ ਵੱਲੋਂ ਹਲਕੇ ਦੇ ਵਿਧਾਇਕਾਂ ਦੇ ਨਾਲ, ਆਪਣੇ ਮੰਤਰੀਆਂ ਦੇ ਨਾਲ, ਵਰਕਰਾਂ ਦੇ ਨਾਲ, ਅਹੁਦੇਦਾਰਾਂ ਦੇ ਨਾਲ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਹਲਕਾ ਵਾਈਜ਼ ਚੱਲ ਰਿਹਾ ਸੀ ਅਤੇ ਉਹ ਖੁਦ ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਇਸ ਹਾਰ ਦਾ ਮੰਥਨ ਕੀਤਾ ਜਾਏਗਾ, ਆਖਰ ਕਮੀ ਕਿੱਥੇ ਰਹਿ ਗਈ, ਜਿੱਥੇ ਕਿ ਲਗਾਤਾਰ ਉਹ ਆਪਣੇ ਰੋਡ ਸ਼ੋਅ ਦੇ ਵਿੱਚ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਂਦੇ ਨਜ਼ਰ ਆ ਰਹੇ ਸੀ, ਲਗਾਤਾਰ ਬਿਜਲੀ ਦੇ ਮੁੱਦੇ ਦੇ ਉੱਪਰ ਬੋਲਦੇ ਨਜ਼ਰ ਆ ਰਹੇ ਸੀ, ਕਿਸਾਨਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੀ ਗੱਲ ਕਰ ਰਹੇ ਸੀ, ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦੀ ਗੱਲ ਕਰ ਰਹੇ ਸੀ। ਫਿਰ ਆਖਰ ਉਹ ਕਾਰਨ ਕੀ ਰਹੇ ਨੇ ਜਿਨ੍ਹਾਂ ਕਾਰਨਾਂ ਕਾਰਨ ਸਰਕਾਰ ਨੂੰ ਸਿਰਫ ਔਰ ਸਿਰਫ ਤਿੰਨ ਸੀਟਾਂ ਮਿਲੀਆਂ, ਪਾਰਟੀ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ? ਇਹਨਾਂ ਹਾਰ ਦਾ ਮੰਥਨ ਕੀਤਾ ਜਾ ਰਿਹਾ ਸੀ। ਸੋ ਮੰਥਨ ਤੋਂ ਜੋ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ ਕਿ ਅਧਿਕਾਰੀਆਂ ਦਾ ਜੋ ਰਾਬਤਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਵਰਕਰਾਂ ਦੇ ਨਾਲ, ਅਹੁਦੇਦਾਰਾਂ ਦੇ ਲਈ। ਵਿਧਾਇਕ ਵੀ ਲਗਾਤਾਰ ਇਹ ਸ਼ਿਕਾਇਤਾਂ ਕਰਦੇ ਨਜ਼ਰ ਆ ਰਹੇ ਸੀ ਕਿ ਉਹਨਾਂ ਦੇ ਜੋ ਅਫਸਰ ਨੇ, ਵੱਡੇ ਅਫਸਰ ਨੇ, ਉਹਨਾਂ ਦੀ ਗੱਲ ਨਹੀਂ ਸੁਣਦੇ, ਜਿਸ ਕਾਰਨ ਇੱਕ ਵੱਡਾ ਪਾੜਾ, ਕਿਉਂਕਿ ਜਦੋਂ ਅਹੁਦੇਦਾਰ ਜਾਂ ਵਰਕਰ ਆਪਣੀਆਂ ਸ਼ਿਕਾਇਤਾਂ ਲੈ ਕੇ ਅਫਸਰਾਂ ਕੋਲ ਪਹੁੰਚਦੇ ਤਾਂ ਕਾਰਵਾਈ ਨਾ ਹੋਣ ਦੇ ਕਾਰਨ ਆਮ ਲੋਕ ਸੀ ਜੋ ਪਾਰਟੀ ਤੋਂ ਲਗਾਤਾਰ, ਸਰਕਾਰ ਤੋਂ ਲਗਾਤਾਰ ਨਿਰਾਸ਼ ਹੁੰਦੇ ਦਿਖਾਈ ਦਿੰਦੇ ਸੀ, ਜਿਸ ਤੋਂ ਬਾਅਦ ਇੱਕ ਵੱਡਾ ਪਾੜਾ ਪਾਰਟੀ ਅਤੇ ਆਮ ਲੋਕਾਂ ਦੇ ਵਿੱਚ ਪੈਂਦਾ ਰਿਹਾ, ਜਿਸ ਦਾ ਖਮਿਆਜ਼ਾ ਇਹਨਾਂ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਭੁਗਤਣਾ ਪਿਆ ਸੀ। ਲੇਕਿਨ ਹੁਣ ਆਉਣ ਵਾਲੀਆਂ ਬਲਾਕ ਸਮਿਤੀ ਦੀਆਂ ਚੋਣਾਂ, ਕਾਰਪੋਰੇਸ਼ਨ ਦੀਆਂ ਚੋਣਾਂ, ਪੰਚਾਇਤੀ ਚੋਣਾਂ ਤੇ ਦੋ ਹਜ਼ਾਰ ਸਤਾਈ ਦੇ ਸੰਬੰਧ ਦੇ ਵਿੱਚ ਹੁਣ ਤੋਂ ਹੀ Aam Aadmi Party ਦੇ ਵੱਲੋਂ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਸੀਐਮ ਆਫਿਸ ਹਰ ਇੱਕ ਜ਼ਿਲ੍ਹੇ ਵਿੱਚ ਬਣਾਉਣ ਦੀ ਗੱਲ Bhagwant Maan ਜੀ ਕਰਦੇ ਨਜ਼ਰ ਆਏ ਨੇ। ਉੱਥੇ ਹੀ ਸਰਕਾਰ ਆਪ ਦੇ ਦੁਆਰ ਕੈਂਪ ਲਗਾਉਣ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਵਿਧਾਇਕਾਂ ਨੂੰ ਨਵੇਂ ਨਿਰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਇਹ ਕਹਿ ਰਹੇ ਨੇ ਕਿ ਹਫ਼ਤੇ ਦੇ ਵਿੱਚ ਇਹ ਕੈਂਪ ਜ਼ਰੂਰ ਲਗਾਏ ਜਾਣ ਦੋ ਵਾਰ ਤੇ ਉਹ ਕਦੇ ਵੀ ਇਸ ਕੈਂਪ ਦੇ ਵਿੱਚ ਆ ਕੇ ਖੁਦ ਚੈਕਿੰਗ ਕਰ ਸਕਦੇ ਨੇ। ਇਹ ਗੱਲ ਕਹਿੰਦੇ ਹੋਏ ਵੀ ਨਜ਼ਰ ਆਏ ਨੇ ਮੁੱਖ ਮੰਤਰੀ Bhagwant Maan ਕਿ ਹੁਣ ਇਹਨਾਂ ਜੋ ਐਕਸ਼ਨ Bhagwant Maan ਜੀ ਕਰਦੇ ਨਜ਼ਰ ਆਏ ਨੇ, ਇਹਨਾਂ ਦਾ ਕਿੰਨਾ ਕੁ ਵੱਡਾ ਫਾਇਦਾ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ Aam Aadmi Party ਨੂੰ ਮਿਲੇਗਾ, ਕਿ ਜੇਕਰ ਇਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਨਵੀਂ ਰਣਨੀਤੀ Bhagwant Maan ਜੀ ਵੱਲੋਂ ਬਣਾਈ ਗਈ ਹੈ, ਉਸ ਰਣਨੀਤੀ ਦੇ ਉੱਪਰ ਪਾਰਟੀ ਚੱਲਦੀ ਹੈ ਤਾਂ ਕਿੰਨਾ ਫਾਇਦਾ ਹੋਏਗਾ, ਕਿ ਲੋਕ ਇੱਕ ਵਾਰ ਫਿਰ ਤੋਂ Aam Aadmi Party ਵੱਲ ਜੁੜਦੇ ਨਜ਼ਰ ਆਉਣਗੇ ਤੇ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਵੱਡਾ ਫਤਵਾ Aam Aadmi Party ਦੀ ਸਰਕਾਰ ਨੂੰ ਲੋਕ ਦੇਣਗੇ ਜਾਂ ਫਿਰ ਨਹੀਂ। ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।